ਮੈਂ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹਨਾਂ ਨੂੰ ਕੰਮ ਕਰਾਈਏ ਸ਼ੁਰੂ। ਨਵੇਂ ਨਵੇਂ ਆਈਡੀਏ ਚੱਲਦੇ ਅੱਜ ਕੱਲ੍ਹ, ਸਟਾਰਟਅਪ ਕਹਿੰਦੇ ਆ ਉਹਨੂੰ। ਚਾਰ ਪੰਜ ਮੁੰਡੇ ਰਲ ਕੇ ਕੰਮ ਕਰੋ, ਸਰਕਾਰ ਤੁਹਾਨੂੰ ਲੋਨ ਦੇਊਗੀ ਬਿਨਾਂ ਇੰਟਰਸਟ। ਜਿੱਦੇ ਕਮਾਉਣ ਲੱਗ ਗਏ, ਕਿਸ਼ਤਾਂ 'ਚ ਮੋੜ ਦਿਓ, ਕੋਈ ਚੱਕਰ ਨਹੀਂ। ਕਿਹੜਾ ਕੰਮ ਲੱਗੋ, 10, 15, 20 ਮੁੰਡੇ, 25 ਮੁੰਡਿਆਂ ਨੂੰ ਹੋਰ ਕੰਮ ਦਿਓ। ਮੈਂ ਲੋਕਾਂ ਨੂੰ ਪੁੱਛ ਕੇ ਫੈਸਲੇ ਕਰਦਾ ਵੀ ਹਾਂ ਦੱਸੋ ਕੀ ਹੈ, ਕਿਵੇਂ ਕਰਨਾ। ਆ 206 ਮੈਗਾਵਾਟ ਦਾ ਡੈਮ ਬਣ ਰਿਹਾ, ਇੱਥੋਂ ਦੀ ਨਹਿਰ ਨਿਕਲੂਗੀ ਇੱਕ ਹੋਰ, ਪਾਣੀ ਦੀ ਕਮੀ ਨਹੀਂ ਆਊਗੀ। ਪਾਣੀ ਪਹਿਲਾਂ ਹੀ ਪਾਣੀ ਅਸੀਂ ਖੇਤਾਂ ਵਾਲਾ ਨਹਿਰੀ ਵੀ ਦੇ ਰਹੇ ਹਾਂ ਤਾਂ ਕਿ ਟਿਊਬਵੈੱਲਾਂ ਵਾਲਾ ਪਾਣੀ ਘਟਾਈਏ, ਥੱਲੇ ਜਿਹੜਾ ਪਾਣੀ ਜਾਈ ਜਾਂਦਾ ਧਰਤੀ ਤੇ ਉਹ ਬਚੇ। ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਵੀ ਥੋੜ੍ਹਾ ਜਿਹਾ ਪੂਰੇ ਉਤਰ ਜਾਂਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਹਵਾ ਪਾਣੀ ਬਚਾ ਲਈਏ। ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਉਹ ਲੋਕੋ ਜੇ ਮੈਂ ਦੇਖਾਂ ਤੁਹਾਡੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। 2.25 ਸਾਲ ਚ 43,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਭਰਾ। ਪਟਵਾਰੀ ਲੱਗ ਰਹੀਆਂ ਸਾਡੀਆਂ ਧੀਆਂ ਭੈਣਾਂ, ਜੱਜ ਬਣ ਰਹੀਆਂ ਨੇ ਸਾਡੀਆਂ ਧੀਆਂ ਭੈਣਾਂ, ਆਮ ਘਰਾਂ ਦੀਆਂ ਜੱਜ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਆ ਭ੍ਰਿਸ਼ਟਾਚਾਰੀਆਂ ਨੂੰ ਕਹਿਣਾ ਚਾਹੁੰਦਾ ਮੈਂ, ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਸੂਰਜ ਛਿਪਣ ਨਹੀਂ ਦਿੰਦੇ, ਕਹਿੰਦੇ ਮਹਿਤੀਆਣੇ ਵਾਲੀ ਭੂਆ ਬਾਅਦ ਚ ਆ ਜਾਊਗੀ, ਪਰ ਕੇਰਾਂ ਫੂਕੀਏ ਫੁੱਲਾਂ ਤੇ ਆ ਜਾਊ, ਕੋਈ ਨਹੀਂ ਚੱਕੀਏ ਚੱਕੀਏ। ਇੰਨਾ ਟਾਈਮ ਨਹੀਂ ਲਾਉਂਦੇ ਉਹ ਜਿੰਨਾ ਵਾਸਤੇ ਪਾਪ ਕਮਾਉਂਦੇ ਆ। ਆ ਜਿਹੜੇ ਫਿਰਦੇ ਨੇ ਇਹ ਤਾਂ ਆਰਾਮ ਨਾਲ ਵਿਹਲੇ ਹੋ ਜਾਣਗੇ, ਮੁੜ ਕੇ ਘਰੇ ਪੈ ਜਾਣਗੇ ਵੀ ਛੱਡੋ ਪਰੇ ਯਾਰ, ਬਹੁਤ ਮਿਹਨਤਾਂ ਕਰ ਲਈਆਂ, ਲੋਕ ਨਹੀਂ ਮੰਨਦੇ, ਲੋਕ ਤਾਂ ਹੁਣ ਸੱਚ ਨਾਲ ਹੀ ਹੋ ਗਏ। ਨਹੀਂ ਤਾਂ ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਭ ਤੋਂ ਪਹਿਲਾਂ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਿਆਂ ਨੂੰ ਕਰੋ ਵਿਹਲੇ ਤੇ ਆਪਾਂ ਕਰੀਏ ਕੰਮ। ਬਹੁਤ ਹੋ ਗਿਆ, 70 ਸਾਲ ਹੋ ਗਏ, ਲੇਟ ਆ ਪਹਿਲਾਂ ਹੀ, ਤੇ ਆਪਾਂ ਕੰਮ ਕਰੀਏ। ਫਿਰ ਮੈਂ ਇੱਕ ਦਿਨ ਵਿਧਾਨ ਸਭਾ ਜਿੰਦਾ ਹੀ ਲੈ ਗਿਆ ਸੀ, ਮੈਂ ਕਿਹਾ ਇਹਨੂੰ ਜਿੰਦਾ ਲਾਓ ਪਹਿਲਾਂ, ਇਹਨਾਂ ਨੂੰ ਲੋਕ ਲਾਓ, ਇਹ ਆਪ ਬੋਲ ਕੇ ਤੁਰ ਜਾਂਦੇ ਨੇ, ਬਾਕੀ ਖਾਲੀ ਰਹਿ ਜਾਂਦਾ। ਮੈਂ ਕਿਹਾ ਇਹਨੂੰ ਕਹੋ ਨਾਲੇ ਬੋਲੋ ਨਾਲੇ ਸੁਣੋ। ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ ਅਕਾਲੀ ਦਲ 'ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜ੍ਹੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਘਰ ਵਾਪਸੀ ਉਦੋਂ ਮੰਨਾਂਗੇ ਜਿੰਨਾ ਘਰਾਂ ਚੋਂ ਲੋਕਾਂ ਨੇ ਕੱਢੇ ਨੇ ਨਾ, ਸਰਕਾਰੀ ਘਰਾਂ ਚੋਂ, ਜਿੱਦੇ ਉਹਨਾਂ ਘਰਾਂ 'ਚ ਘਰ ਵਾਪਸੀ ਹੋ ਗਈ ਉਹਦੇ ਮੰਨ ਜਾਊਂਗਾ ਮੈਂ ਇਹਨਾਂ ਨੂੰ। ਆਪਦੇ ਘਰੋਂ ਹੀ ਨਿਕਲ ਜਾਂਦੇ ਨੇ, ਆਪਦੇ ਘਰੀਂ ਵਾਪਸ ਆ ਜਾਂਦੇ ਨੇ। ਆ ਹੁਣ ਅੱਜ ਕਹਿੰਦੇ ਫੈਸਲਾ ਕਰਨਗੇ ਵੀ ਕਿਹੜੇ ਘਰੇ ਰਹਿਣਾ। ਹੁਣ ਕਰ ਲਿਆ ਠੀਕ ਪੰਜਾਬ ਥੋੜ੍ਹਾ ਜਿਹਾ, 2 ਸਾਲ 'ਚ ਹੀ ਦਿਖਣ ਲੱਗ ਗਏ ਰੰਗ।
ਥੋੜਾ ਜਿਹਾ ਹੋਰ ਟਾਈਮ ਦਿਓ, ਐਸੇ ਧਰਤੀ ਤੇ ਭੰਗੜੇ ਪੈਂਦੇ ਦਿਖਾਊਂਗਾ, ਐਸੇ ਧਰਤੀ ਤੇ ਗਿੱਧੇ, ਐਸੇ ਧਰਤੀ ਤੇ ਨੌਜਵਾਨ ਮੁੰਡੇ ਕੁਸ਼ਤੀਆਂ 'ਚ ਫਸਟ, ਕਬੱਡੀਆਂ 'ਚ ਫਸਟ ਤੇ ਫੌਜਾਂ ਦੇ ਵਿੱਚ ਨੰਬਰ 1 ਆਉਣ ਵਾਲੇ ਮੁੰਡੇ ਬਣਨਗੇ ਸਾਡੇ। ਮੈਂ ਅੰਨਾ ਤੇ ਤਿਲਕਣ ਰਸਤਾ ਦੇਵੇ ਕੌਣ ਸੰਭਾਲਾ, ਉਹ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। 43,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਭਰਾ, ਤੁਹਾਡਾ ਪੁੱਤ। 43,000। ਔਰ ਇੱਕ ਵੀ ਕੋਈ ਹਾਈ ਕੋਰਟ ਦਾ ਜਾਂ ਕੋਈ ਸੁਪਰੀਮ ਕੋਰਟ ਦਾ ਜਾਂ ਕਿਸੇ ਸੈਸ਼ਨ ਕੋਰਟ ਦਾ ਉਹਨਾਂ ਤੇ ਕੋਈ ਪਰਚਾ ਜਾਂ PIL ਨਹੀਂ ਹੈਗੀ ਕਿ ਉਹਨਾਂ ਨੂੰ ਰੋਕਿਆ ਹੋਵੇ। ਅਸੀਂ ਸਭ ਤੋਂ ਪਹਿਲਾਂ ਉਹ ਸਾਰੀਆਂ ਜਿਹੜੀਆਂ ਬੈਰੀਅਰ ਨੇ ਉਹ ਕਲੀਅਰ ਕਰਦੇ ਹਾਂ ਵੀ ਤਾਂ ਕਰਕੇ ਨੌਕਰੀ ਦੇਵਾਂਗੇ। ਕਈ ਵਾਰੀ 4-400 ਵੀ ਨੌਕਰੀ ਦਿੱਤੀ ਹੈ, ਕਦੇ 212 ਕਲੀਅਰ ਹੋ ਗਏ। ਮੈਂ ਕਿਹਾ ਵੀ ਜਿਹੜੇ ਜਿਹੜੇ ਕਲੀਅਰ ਹੋਈ ਜਾਂਦੇ ਨੇ ਨੌਕਰੀਆਂ ਦੇਈ ਜਾਓ, ਕਿਉਂਕਿ ਬਾਅਦ ਚ ਜਿਹੜੇ ਕੋਈ ਹੋਰ ਕੇਸ ਨੇ ਉਹ ਵੀ ਲੜ ਲੂਗੀ ਸਰਕਾਰ। ਇਹ ਕਰ ਕਰਕੇ ਕਰ ਕਰਕੇ ਬੂੰਦ ਬੂੰਦ ਨਾਲ 43,000 ਨੌਕਰੀਆਂ ਦੇਤੀਆਂ ਜੀ। ਸਾਡੀਆਂ ਧੀਆਂ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਪੁਲਿਸ ਦੇ ਵਿੱਚ ਭਰਤੀ ਹੋ ਰਹੀਆਂ ਸਾਡੀਆਂ ਧੀਆਂ ਭੈਣਾਂ, ਪਟਵਾਰੀ ਲੱਗ ਰਹੀਆਂ ਸਾਡੀਆਂ ਧੀਆਂ ਭੈਣਾਂ, ਜੱਜ ਬਣ ਰਹੀਆਂ ਨੇ ਸਾਡੀਆਂ ਧੀਆਂ ਭੈਣਾਂ, ਆਮ ਘਰਾਂ ਦੀਆਂ ਜੱਜ, ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲੀਆਂ ਨੇ। ਮੈਨੂੰ ਬਜ਼ੁਰਗ ਮਿਲਿਆ ਇੱਕ, ਕਹਿੰਦਾ ਪੁੱਤ ਬੇਟੀ ਨੂੰ ਕਹਿੰਦਾ ਕੈਨੇਡਾ ਭੇਜਣ ਦੀ ਤਿਆਰੀ ਸੀ, ਕਹਿੰਦੇ 35 ਲੱਖ ਲੱਗੂਗਾ, ਇੰਨੇ ਹੈ ਨਹੀਂ ਸੀ, 25 ਲੱਖ ਦਾ ਪ੍ਰਬੰਧ ਕਰ ਲਿਆ ਸੀ, 10 ਕੁ ਦੀ ਹਜੇ ਤਿਆਰੀ ਸੀ ਵੀ ਚਲੋ ਇਹਨਾਂ ਦੀ ਮਾਂ ਦੀਆਂ ਵਾਲੀਆਂ ਬੋਲੀਆਂ ਵੇਚ ਦਾਂਗੇ, ਗਹਿਣੇ ਧਰ ਦਾਂਗੇ, ਕੋਈ ਹੋਰ ਚੀਜ਼ ਜਿਹੜੀ ਘਰ 'ਚ ਪਈ ਹੈ, 10 ਲੱਖ ਦਾ ਪ੍ਰਬੰਧ ਕਰ ਲਾਂਗੇ। ਕਹਿੰਦਾ ਹਜੇ ਪ੍ਰਬੰਧ ਕਰੀ ਹੋਈ ਜਾਂਦੇ ਸੀ, ਪੰਜਾਬ ਸਰਕਾਰ ਦੀ ਚਿੱਠੀ ਆ ਗਈ ਕਿ ਤੂੰ ਬਿਜਲੀ ਬੋਰਡ ਦੇ ਵਿੱਚ SDO ਲੱਗ ਗਈ ਭਾਈ। ਕਹਿੰਦਾ ਕੈਨੇਡਾ ਜਾਣਾ ਕੈਂਸਲ, ਨਾਲੇ ਤਾਂ 35 ਲੱਖ ਰੁਪਇਆ ਬਚ ਗਿਆ, ਨਾਲੇ ਕੁੜੀ ਨੂੰ ਨੌਕਰੀ ਮਿਲ ਗਈ। ਕਹਿੰਦਾ ਕਬੀਲਦਾਰੀ ਬਦਲ ਗਈ, ਪੀੜ੍ਹੀ ਹੀ ਬਦਲ ਗਈ, ਹੁਣ ਮੁੰਡਾ ਵੀ ਵਧੀਆ ਨੌਕਰੀ ਵਾਲਾ ਮਿਲੂਗਾ ਮੂਹਰੋਂ, ਸਾਰਾ ਕੁਝ ਹੀ ਬਦਲ ਜਾਂਦਾ ਜੀ, ਸਿਸਟਮ ਬਦਲ ਜਾਂਦਾ। ਆਹ ਫਾਇਦਾ ਹੁੰਦਾ ਜੀ ਇਮਾਨਦਾਰ ਸਰਕਾਰ ਚੁਣਨ ਦਾ। 70 ਸਾਲਾਂ 'ਚ ਇੱਕ ਨੌਕਰੀ ਵੀ ਨਹੀਂ, 2 ਸਾਲਾਂ 'ਚ 43,000। ਤੇ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਮਿਲੇ ਕਿ ਮੇਰੀ ਇਸੇ ਸਰਕਾਰ 'ਚ ਮੇਰੀ ਤੀਜੀ ਨੌਕਰੀ ਹੈ। ਪਹਿਲਾਂ ਮੈਂ ਕਲਰਕ ਚੁਣਿਆ ਗਿਆ, ਫਿਰ ਮੈਂ ਹੈੱਡ ਕਲਰਕ ਦੇ ਦਿੱਤੇ ਪੇਪਰ, ਹੁਣ ਮੈਂ ਪਟਵਾਰੀ ਬਣ ਗਿਆ ਜੀ। ਇੱਕੋ 2 ਸਾਲਾਂ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਇਹ ਤਾਂ ਸਰਕਾਰੀ ਦੀ ਗੱਲ ਕਰਦਾ। ਹੁਣ ਆ ਰਿਹਾ ਆਪਣੇ ਕੋਲੇ ਨਿਵੇਸ਼, ਫੈਕਟਰੀਆਂ।
70,000 ਕਰੋੜ ਦਾ ਨਿਵੇਸ਼ ਪਹੁੰਚ ਗਿਆ। ਟਾਟਾ ਸਟੀਲ ਦੇਸ਼ ਦੇ ਵਿੱਚ ਜਮਸ਼ੇਦਪੁਰ 'ਚ ਸਭ ਤੋਂ ਵੱਡਾ ਉਹਨਾਂ ਦਾ ਫੈਕਟਰੀ ਹੈ, ਜਮਸ਼ੇਦਪੁਰ 'ਚ ਟਾਟਾ ਸਟੀਲ ਦੀ, ਤੇ ਸਭ ਤੋਂ ਵੱਡੀ ਦੂਜੇ ਨੰਬਰ ਦੀ ਫੈਕਟਰੀ ਲੁਧਿਆਣੇ ਲਾ ਰਹੇ ਨੇ। ਮੈਂ ਭੂਮੀ ਪੂਜਨ ਤੇ ਗਿਆ ਸੀ, ਉਦਘਾਟਨ ਕਰਿਆ ਆਇਆ ਮੈਂ। ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਮੈਂ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹਨਾਂ ਨੂੰ ਕੰਮ ਕਰਾਈਏ ਸ਼ੁਰੂ। ਨਵੇਂ ਨਵੇਂ ਆਈਡੀਏ ਚੱਲਦੇ ਅੱਜ ਕੱਲ੍ਹ, ਸਟਾਰਟਅਪ ਕਹਿੰਦੇ ਆ ਉਹਨੂੰ। ਚਾਰ ਪੰਜ ਮੁੰਡੇ ਰਲ ਕੇ ਕੰਮ ਕਰੋ, ਸਰਕਾਰ ਤੁਹਾਨੂੰ ਲੋਨ ਦੇਊਗੀ ਬਿਨਾਂ ਇੰਟਰਸਟ। ਜਿੱਦੇ ਕਮਾਉਣ ਲੱਗ ਗਏ ਕਿਸ਼ਤਾਂ 'ਚ ਮੋੜ ਦਿਓ, ਕੋਈ ਚੱਕਰ ਨਹੀਂ। ਕਿਹੜਾ ਕੰਮ ਲੱਗੋ, 10 15 20 ਮੁੰਡੇ 25 ਮੁੰਡਿਆਂ ਨੂੰ ਹੋਰ ਕੰਮ ਦਿਓ। ਸੋ ਇਸ ਕਰਕੇ ਅਸੀਂ ਕੋਈ ਉਹਨਾਂ ਤੋਂ ਰਿਸ਼ਵਤ ਨਹੀਂ ਮੰਗਦੇ, ਕੋਈ ਹਿੱਸਾ ਨਹੀਂ ਮੰਗਦੇ। ਅੱਜ ਜਿਵੇਂ ਕਿਹਾ ਡਾਕਟਰ ਸਾਹਿਬ ਨੇ, ਪਹਿਲਾਂ ਵਾਲੇ ਤਾਂ ਹਿੱਸਾ ਹੀ ਮੰਗੀ ਗਏ ਨੇ, ਸਾਡਾ ਹਿੱਸਾ ਕਿੰਨਾ ਪਤਾ ਨਹੀਂ, ਤਾਂ ਨਾਲ ਲੈ ਕੇ ਜਾਣਾ। ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ, ਪਰ ਜੋ ਅਸੀਂ ਸੁਣਿਆ ਉਹਦੇ ਮੁਤਾਬਕ ਤਾਂ ਨਾਲ ਜਾਂਦਾ ਨਹੀਂ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ। ਆ ਭ੍ਰਿਸ਼ਟਾਚਾਰੀਆਂ ਨੂੰ ਕਹਿਣਾ ਚਾਹੁੰਦਾ ਮੈਂ, ਨੇੜੇ ਹੀ ਆ ਘਰ ਇੱਥੋਂ, ਜਿਨ੍ਹਾਂ ਦੇ ਘਰੋਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਮਿਲੀਆਂ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਮਹਾਰਾਜ। ਜਿਹੜਾ ਆਖਰੀ ਕੱਪੜਾ ਮਿਲਦਾ ਨਾ ਬੰਦੇ ਨੂੰ, ਉਹ ਤੇ ਸਿਉਣ ਨਹੀਂ ਵੱਜੀ ਹੁੰਦੀ। ਤੇ ਨਾਲੇ ਜਿਨ੍ਹਾਂ ਵਾਸਤੇ ਪਾਪ ਕਮਾਉਂਦੇ ਹੋ, ਜਵਾਕਾਂ ਵਾਸਤੇ ਬਾਹਲਾ ਟਾਈਮ ਨਹੀਂ ਲਾਉਂਦੇ ਉਹ। ਉਹ ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ ਉਹ ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਸੂਰਜ ਛਿਪਣ ਨਹੀਂ ਦਿੰਦੇ। ਕਹਿੰਦੇ ਮਹਿਤੀਆਣੇ ਵਾਲੀ ਭੂਆ ਬਾਅਦ ਚ ਆ ਜਾਊਗੀ, ਪਰ ਕੇਰਾਂ ਫੂਕੀਏ ਫੁੱਲਾਂ ਤੇ ਆ ਜਾਊ, ਕੋਈ ਨਹੀਂ, ਚੱਕੀਏ ਚੱਕੀਏ। ਇੰਨਾ ਟਾਈਮ ਨਹੀਂ ਲਾਉਂਦੇ ਉਹ ਜਿੰਨਾ ਵਾਸਤੇ ਪਾਪ ਕਮਾਉਂਦੇ ਆ। ਕਿਸੇ ਦੇ ਹੱਕ ਨਾ ਮਾਰੋ, ਕਿਸੇ ਤੋਂ ਬਦਦੁਆ ਨਾ ਲਓ, ਗਰੀਬ ਦਾ ਹੱਕ ਤਾਂ ਜਮਾ ਹੀ ਨਾ ਖੋਹੋ, ਕਿਉਂਕਿ ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਸਿੱਧਾ, ਕੋਈ ਬਾਈਪਾਸ ਨਹੀਂ, ਕੋਈ ਸਿੱਧਾ ਰਸਤਾ ਜਾਂਦਾ ਜੀ। ਸੋ ਗਰੀਬ ਦਾ ਹੱਕ ਨਾ ਮਾਰੋ। ਇਹਨਾਂ ਨੇ ਹੱਕ ਹੀ ਗਰੀਬਾਂ ਦੇ ਮਾਰੇ ਆ। ਹੁਣ ਕੀ ਕੀ ਹਾਲ ਹੋ ਗਿਆ ਦੇਖ ਲਓ, ਕਿਵੇਂ ਰੁਲਦੇ ਫਿਰਦੇ ਆ, ਇੱਕ ਦੂਜੇ 'ਚ ਵੱਜਦੇ ਫਿਰਦੇ ਆ। ਕੋਈ ਇੱਧਰ ਨੂੰ ਚੱਲ ਗਿਆ, ਕੋਈ ਉੱਧਰ ਨੂੰ ਚੱਲ ਗਿਆ। ਹੁਣ ਭਾਲਦੇ ਫਿਰਦੇ ਆ ਉਹਨਾਂ ਘਰਾਂ ਨੂੰ। ਉਹ ਮੈਨੂੰ ਕੋਈ ਕਹਿੰਦਾ ਕਹਿੰਦਾ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਜਦੋਂ ਇਹ ਵਾਪਸ ਆਏ ਨੇ ਨਾ, ਹੁਣ ਤਾਂ ਮੈਨੂੰ ਲੱਗਦਾ ਘਰ ਨਿਕਾਲ ਗਈ ਫੇਰ ਹੋਊਗੀ ਇਹਨਾਂ ਦੀ। ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ ਅਕਾਲੀ ਦਲ 'ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜ੍ਹੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਘਰ ਵਾਪਸੀ ਉਦੋਂ ਮੰਨਾਂਗੇ ਜਿੰਨਾ ਘਰਾਂ 'ਚੋਂ ਲੋਕਾਂ ਨੇ ਕੱਢੇ ਨੇ ਨਾ, ਸਰਕਾਰੀ ਘਰਾਂ 'ਚੋਂ, ਜਿੱਦੇ ਉਹਨਾਂ ਘਰਾਂ 'ਚ ਘਰ ਵਾਪਸੀ ਹੋ ਗਈ ਉਹਦੇ ਮੰਨ ਜਾਊਂਗਾ ਮੈਂ ਇਹਨਾਂ ਨੂੰ। ਆਪਦੇ ਘਰੋਂ ਹੀ ਨਿਕਲ ਜਾਂਦੇ ਨੇ, ਆਪਦੇ ਘਰੀਂ ਵਾਪਸ ਆ ਜਾਂਦੇ ਨੇ। ਆ ਹੁਣ ਅੱਜ ਕਹਿੰਦੇ ਫੈਸਲਾ ਕਰਨਗੇ ਵੀ ਕਿਹੜੇ ਘਰੇ ਰਹਿਣਾ ਹੁਣ। ਇਹ ਕੋਈ ਕਿਰਦਾਰ ਹੈ ਯਾਰ? ਲੋਕਾਂ ਵਾਸਤੇ ਖੜ ਲੋ ਕਦੇ ਨਾ, ਆਪਦਾ ਟੱਬਰ, ਆਪਦੇ ਧੀਆਂ, ਆਪਦੇ ਪੁੱਤ, ਆਪਦੇ ਸਾਲੇ, ਆਪਣੇ ਜੀਜੇ, ਬਸ ਉਦੋਂ ਲੰਘੇ ਹੀ ਨਹੀਂ ਹੈਗੇ। ਆ ਜਿਹੜੇ ਫਿਰਦੇ ਨੇ ਇਹ ਤਾਂ ਆਰਾਮ ਨਾਲ ਵਿਹਲੇ ਹੋ ਜਾਣਗੇ, ਮੁੜ ਕੇ ਘਰੇ ਪੈ ਜਾਣਗੇ ਵੀ ਛੱਡੋ ਪਰੇ ਯਾਰ, ਬਹੁਤ ਮਿਹਨਤਾਂ ਕਰ ਲਈਆਂ, ਲੋਕ ਨਹੀਂ ਮੰਨਦੇ, ਲੋਕ ਤਾਂ ਹੁਣ ਸੱਚ ਨਾਲ ਹੀ ਹੋ ਗਏ, ਸਾਡੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਇਹ ਘਰੇ ਪੈ ਜਾਣਗੇ ਆਰਾਮ ਨਾਲ, ਨਹੀਂ ਤਾਂ ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਸਭ ਤੋਂ ਪਹਿਲਾਂ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਿਆਂ ਨੂੰ ਕਰੋ ਵਿਹਲੇ ਤੇ ਆਪਾਂ ਕਰੀਏ ਕੰਮ। ਬਹੁਤ ਹੋ ਗਿਆ, 70 ਸਾਲ ਹੋ ਗਏ, ਲੇਟ ਆ ਪਹਿਲਾਂ ਹੀ, ਤੇ ਆਪਾਂ ਕੰਮ ਕਰੀਏ। ਕਿਉਂਕਿ ਜਦੋਂ ਐਡੀ ਤਾਕਤ ਹੋ ਜਾਊਗੀ, ਪੋਲੀਟੀਕਲ ਤਾਕਤ, arvind kejriwal ਜੀ ਵੀ ਉਸੇ ਤਾਕਤ ਨਾਲ ਕੰਮ ਕਰਨਗੇ, ਆਪਾਂ ਵੀ ਉਸੇ ਤਾਕਤ ਨਾਲ ਕੰਮ ਕਰਾਂਗੇ। ਫਿਰ ਜ਼ਿੰਮੇਵਾਰੀ ਤੁਹਾਡੀ ਤਾਂ 1 ਜੂਨ ਨੂੰ ਮੁੱਕ ਜੂਗੀ ਤੇ ਮੇਰੀ 4 ਜੂਨ ਨੂੰ ਜ਼ਿੰਮੇਵਾਰੀ ਸ਼ੁਰੂ ਹੋ ਜੂ। ਜਦੋਂ ਆ ਗਿਆ ਉੱਥੇ ਕਿ ਪੰਜਾਬ ਮੇਂ 13-0 ਰੁਝਾਨੋਂ ਮੇਂ ਆ ਰਹਾ ਹੈ, aam aadmi party 13, ਬਾਕੀ ਸਭ 0, ਜਦੋਂ ਐਂ ਆ ਗਿਆ ਨਾ, ਫਿਰ ਮੈਨੂੰ ਹੌਸਲਾ ਹੋਊਗਾ ਕਿ ਲੋਕਾਂ ਨੇ ਸੱਚੀ ਮੁੱਚੀ ਮੇਰੇ ਤੇ ਯਕੀਨ ਕੀਤਾ ਹੋਇਆ ਤੇ ਉਸ ਯਕੀਨ ਤੇ ਮੈਂ ਵੀ ਪੂਰਾ ਉਤਰਨਾ ਹੈ। ਜਦੋਂ ਜ਼ਿੰਮੇਵਾਰੀ ਪੈ ਜਾਂਦੀ ਹੈ, ਨਾਲ ਫਰਜ਼ ਵੀ ਵੱਧ ਜਾਂਦੇ ਆ ਫਿਰ, ਕਿ ਫਰਜ਼ ਵੀ ਨਿਭਾਉਣੇ ਆ। ਸੋ ਤੁਸੀਂ ਸਾਰਿਆਂ ਨੇ ਆਪਸ 'ਚ ਛੋਟੀਆਂ-ਮੋਟੀਆਂ ਵਰਕਰਾਂ 'ਚ, ਵਲੰਟੀਅਰਾਂ 'ਚ ਸ਼ਿਕਵੇ ਵੀ ਹੁੰਦੇ ਨੇ, ਹੋਣੇ ਵੀ ਚਾਹੀਦੇ, ਪਰਿਵਾਰ 'ਚ ਹੋ ਜਾਂਦੇ ਨੇ। ਮੈਂ ਤੁਹਾਡੇ ਪਰਿਵਾਰ ਦਾ ਮੁਖੀਆ, ਉਹ ਬਾਕੀ ਸ਼ਿਕਵੇ ਸ਼ਿਕਾਇਤਾਂ ਬਾਅਦ 'ਚ ਪੂਰੀਆਂ ਕਰ ਲਾਂਗੇ ਆਪਾਂ, ਨਿਬੇੜ ਲਾਂਗੇ ਸਾਰੀਆਂ। 14 ਤੋਂ ਬਾਅਦ, 4 ਜੂਨ ਤੋਂ ਬਾਅਦ 3 ਸਾਲ ਪਏ ਨੇ, 3 ਸਾਲਾਂ 'ਚ ਤਾਂ ਹਨੇਰੀਆਂ ਲਿਆ ਦਾਂਗੇ ਵਿਕਾਸ ਵਾਲੀਆਂ ਆਪਾਂ। ਆ 2 ਸਾਲਾਂ 'ਚ ਵੀ 6 ਮਹੀਨੇ ਤਾਂ ਅਫਸਰ ਅਫਸਰਾਂ ਤੇ ਕੰਟਰੋਲ ਕਰਨ ਨੂੰ ਲੱਗਦਾ ਹੈ, 6-7 ਮਹੀਨੇ ਇਹਨਾਂ ਨੇ ਲਵਾਤੇ, ਆ ਐ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਫਿਰ ਮੈਂ ਇੱਕ ਦਿਨ ਵਿਧਾਨ ਸਭਾ ਜਿੰਦਾ ਹੀ ਲੈ ਗਿਆ ਸੀ, ਮੈਂ ਕਿਹਾ ਇਹਨੂੰ ਜਿੰਦਾ ਲਾਓ ਪਹਿਲਾਂ, ਇਹਨਾਂ ਨੂੰ ਲੋਕ ਲਾਓ, ਇਹ ਆਪ ਬੋਲ ਕੇ ਤੁਰ ਜਾਂਦੇ ਨੇ, ਬਾਕੀ ਖਾਲੀ ਰਹਿ ਜਾਂਦਾ। ਮੈਂ ਕਿਹਾ ਇਹਨੂੰ ਕਹੋ ਨਾਲੇ ਬੋਲੋ ਨਾਲੇ ਸੁਣੋ। ਕਹਿੰਦਾ ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ।
ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪਰਮਾਤਮਾ ਹਰੇਕ ਦਾ ਜ਼ਿੰਮੇਵਾਰੀ ਵਾਲਾ ਘੜਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਕਿਸੇ ਕਿਸੇ ਦਾ ਭਰਦਾ ਹੈ, ਤੇ ਜਿਹਦੇ ਭਰ ਕੇ ਸਿਰ ਤੇ ਧਰ ਦਿੰਦਾ ਉਹਨੂੰ ਪੈਰ ਬੋਚ ਬੋਚ ਕੇ ਧਰਨੇ ਪੈਂਦੇ ਨੇ, ਦੇਖ ਦੇਖ ਕੇ ਧਰਨੇ ਪੈਂਦੇ ਨੇ। ਕਿਉਂਕਿ ਮੈਂ ਅੰਨਾ ਤੇ ਤਿਲਕਣ ਰਸਤਾ ਦੇਵੇ ਕੌਣ ਸੰਭਾਲਾ, ਉਹ ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਸੋ ਇੱਥੇ ਧੱਕੇ ਦੇਣ ਵਾਲੇ ਬਹੁਤ ਹੈ, ਰਸਤਾ ਤਿਲਕਣ ਹੈ। ਸੋ ਇਸ ਕਰਕੇ ਤੁਹਾਡਾ ਸਾਥ ਚਾਹੀਦਾ, ਸੰਭਾਲਾ ਆਪਾਂ ਆਪ ਹੀ ਕਰੀਏ ਇੱਕ ਦੂਜੇ ਦਾ, ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਸੋ ਇਸ ਕਰਕੇ ਆਪਾਂ ਇਕੱਠੇ ਹੋਈਏ। ਹੁਸ਼ਿਆਰਪੁਰ ਤੋਂ ਜਿਵੇਂ ਕਿਹਾ, ਉਹ ਮੈਨੂੰ ਟੀਵੀ ਵਾਲੇ ਕਹਿੰਦੇ ਕਿਤਨੀ ਸੀਟें ਆਏਂਗੀ? ਮੈਂ ਕਿਹਾ ਸਾਡੀ ਤਾਂ ਅਣਗਿਣਤੀ ਆਉਂਦੀਆਂ ਹੁੰਦੀਆਂ ਸਾਡੀਆਂ ਤਾਂ। ਨਹੀਂ, ਆਪ ਕਿਸੇ ਸਰਵੇ में नहीं आ रहे। ਮੈਂ ਕਿਹਾ aam aadmi party ਹੈ, ਇਹ ਸਰਵੇ में नहीं आती, ਸਰਕਾਰ में आती ਹੈ। ਸਰਵਿਆਂ 'ਚ ਪਹਿਲਾਂ ਕਿਹੜਾ ਦਿਖਾਉਂਦੇ ਸੀ ਤੁਸੀਂ 92 ਆ ਜਾਣਗੀਆਂ? ਪਹਿਲਾਂ ਕਿਹੜਾ ਦਿੱਲੀ ਦਿਖਾਉਂਦੇ ਸੀ ਵੀ 63 ਆ ਜਾਣਗੀਆਂ? ਹੁਣ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਕਰਕੇ ਇਹਨਾਂ ਨੂੰ ਲੱਗਦਾ ਪਤਾ ਨਹੀਂ ਅਸੀਂ ਆਵਾਜ਼ ਬੰਦ ਕਰ ਦਾਂਗੇ। ਉਹ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਤੁਸੀਂ arvind kejriwal ਨੂੰ ਅੰਦਰ ਕਰਕੇ ਸੋਚਿਓ ਨਾ ਕਿ aam aadmi party ਦੀ ਆਵਾਜ਼ ਬੰਦ ਕਰ ਦੋਗੇ। arvind kejriwal ਇੱਕ ਸੋਚ ਦਾ ਨਾਮ ਹੈ, ਬੰਦੇ ਨੂੰ ਕੈਦ ਕਰ ਲਓਗੇ, ਸੋਚ ਨੂੰ ਕਿਵੇਂ ਕੈਦ ਕਰੋਗੇ? ਸੋਚ ਜਿਹੜੀ ਉਹ ਪੈਦਾ ਹੋਗੀ। ਸੋ ਆਹ ਕੰਢੀ ਦਾ ਇਲਾਕਾ ਹੈ, ਬੀਤ ਦਾ ਇਲਾਕਾ, ਮੈਨੂੰ ਸਾਰਾ ਪਤਾ, ਸਾਰੀਆਂ ਸਮੱਸਿਆਵਾਂ ਦਾ ਪਤਾ ਹੈ, ਜੰਗਲੀ ਸੂਰਾਂ ਦਾ ਉਧਰ ਤਲਵਾੜੇ ਵੱਲ ਸਭ ਪਤਾ। ਮੇਰੇ ਕੋਲ ਆਏ ਵੀ ਸੀ ਲੋਕ, ਮੈਂ ਲੋਕਾਂ ਨੂੰ ਪੁੱਛ ਕੇ ਫੈਸਲੇ ਕਰਦਾ ਵੀ ਹਾਂ ਦੱਸੋ ਕੀ ਹੈ, ਕਿਵੇਂ ਕਰਨਾ।